ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਵਿਜੀਲੈਂਸ ਬਿਊਰੋ ਨੇ ਦੋ ਪੁਲਿਸ ਅਫਸਰ ਗ੍ਰਿਫਤਾਰ ਕੀਤੇ ਆ, ਜਿਹੜੇ ਕਿ ਮੋਟੀ ਰਿਸ਼ਵਤ ਲੈਣ ਦੇ ਆਦੀ ਸੀ। ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਭ੍ਰਿਸ਼ਟਾਚਾਰ ਰੋਕੂ ਦੇ, PC Act, Prevention of Corruption ਦੇ ਪਹਿਲਾਂ। ਇਹ ਹੈਗੇ ਜੀ ਦੋ ਮੁਲਾਜ਼ਮ ਆ ਜਿਹੜੇ ਬਲਵਿੰਦਰ ਸਿੰਘ ਮੱਲੀ ਤੇ ਕਿੰਦਰ ਸਿੰਘ। ਮੱਲੀ ਹੈ ਜਿਹੜਾ ਬੜਾ ਤੇਜ਼ ਤਰਾਰ ਬੰਦਾ, ਤੇ ਇਹ ਕੋਟ ਫਤੂਹੀ ਦੇ ਦੋ ਭਰਾਵਾਂ ਦੀ ਜਿਹੜੀ ਹੈਗੀ ਲੜਾਈ ਹੋ ਗਈ ਸੀ ਤੇ ਕੁੱਕੜ ਇੱਕ ਮਾਜਰੇ ਦੇ ਜਿਹੜੇ ਬੰਦੇ ਲੜਾਈ ਵਿੱਚ ਸੀਗੇ, 6 ਤੇ 22 ਨੇਮ ਪਰਚਾ ਦਰਜ ਸੀ, ਚਾਰ ਅਣਪਛਾਤੇ ਸੀ। ਇਹ ਕੋਟ ਫਤੂਹੀ ਲੱਗਿਆ ਹੋਇਆ ਸੀਗਾ ਥਾਣੇ 'ਚ। ਉਹਨੇ ਬੰਦਾ ਕੱਢਣ ਬਦਲੇ 2.5 ਲੱਖ ਰੁਪਏ ਦੀ ਮੰਗ ਕੀਤੀ ਸੀ ਤੇ ਲੱਖ ਕੁ ਰੁਪਏ ਦੇ ਵਿੱਚ ਸੌਦਾ ਹੋ ਗਿਆ। ਤੇ ਉਹਨਾਂ ਨੇ ਵਿਜੀਲੈਂਸ ਕੋਲੇ ਗੱਲ ਕੀਤੀ, ਉਹ ਕਹਿੰਦੇ ਜੀ ਪਹਿਲਾਂ ਹੀ ਝੂਠੇ ਫਸੇ ਹੋਏ ਆ ਜੀ, ਤੇ ਇੱਕ ਤਾਂ ਪਰਚਾ ਪੈ ਗਿਆ ਝੂਠਾ, ਇੱਕ ਫਿਰ 2.5-2.5 ਲੱਖ ਰੁਪਏ ਦੀ ਮੰਗ ਆ ਵੀ ਇਨਵੈਸਟੀਗੇਸ਼ਨ ਦੇ ਵਿੱਚ ਮੈਂ ਕੱਢ ਦੂੰਗਾ। ਉਹਨਾਂ ਨੇ ਵਿਜੀਲੈਂਸ ਨਾਲ ਗੱਲ ਕੀਤੀ, ਇਹ ਦੋਨੇ ਫੜ ਲਏ। ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ ਨਾ, ਤੇ ਪਹਿਲਾਂ ਦੋ ਪਰਚੇ ਦਰਜ ਹੈ, ਦੋ ਤਿੰਨ ਪਰਚੇ ਇਹਨਾਂ ਤੇ ਪਹਿਲਾਂ ਦਰਜ ਹੈ। ਤੇ ਜਿਹੜੀ ਸਾਡੀ ਸਰਕਾਰ ਹੈ, ਇਹ ਬਾਰ-ਬਾਰ ਟੋਲ ਫ੍ਰੀ ਨੰਬਰ ਦਿੱਤੇ ਆ ਜੀ, ਵੱਡੇ ਵੱਡੇ ਇਸ਼ਤਿਹਾਰ ਲਾਏ ਵੇ ਆ, ਪੋਸਟਰ ਲਾਏ ਵੇ ਆ, ਤੁਸੀਂ ਫੜਾਓ, ਭ੍ਰਿਸ਼ਟਾਚਾਰ ਰੋਕੂ ਐਕਟ ਦੇ ਤਹਿਤ ਮਾਮਲੇ ਦਰਜ ਕਰਾਂਗੇ, ਨਸ਼ੇ ਨੂੰ ਬੰਦ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਇਹ ਸਿਰਫ ਗੱਲਾਂ ਕਿਤਾਬਾਂ ਦੇ ਵਿੱਚ ਰਹਿ ਗਈਆਂ, ਇੱਕ ਲਿਸਟਾਂ ਬਣ ਕੇ ਜਾਂਦੀਆਂ ਜਿਹੜੀਆਂ ਥਾਣੇ ਚੋਂ ਐਸਐਸਪੀ ਥਾਣੇ ਤੋਂ ਮੰਗਾਉਂਦਾ ਹੈ। ਹਰੇਕ ਜ਼ਿਲ੍ਹੇ 'ਚ ਕਰੀਬ 12-13 ਥਾਣੇ ਹੁੰਦੇ ਆ, ਇੱਕ ਸੀਆਈਏ ਸਟਾਫ ਹੁੰਦਾ ਹੈ, ਈਓ ਵਿੰਗ ਹੁੰਦਾ ਹੈ, ਵੂਮਨ ਸੈੱਲ ਹੁੰਦੇ ਆ ਜਿਹੜੇ ਮਹਿਲਾ ਥਾਣੇ ਆ। ਇਹ ਰਿਪੋਰਟਾਂ ਫਿਰ ਅੱਗੇ ਥਰੂ ਏਡੀਜੀਪੀ ਕ੍ਰਾਈਮ ਰਾਹੀਂ ਡੀਜੀਪੀ ਕੋਲ ਜਾਂਦੀਆਂ, ਇੱਥੋਂ ਮੁਕਤ ਹੋ ਗਿਆ ਜੀ ਨਸ਼ਾ, ਇਹ ਹੋ ਗਿਆ, ਸਿਰਫ ਕਾਗਜ਼ੀ ਕਾਰਵਾਈ ਹੈ। ਹੁਣ ਦੋ ਗੱਲਾਂ ਆਪਣੇ ਪੰਜਾਬ ਦੇ ਵਿੱਚ ਜ਼ਿਆਦਾ ਹੈ। ਇੱਕ ਤਾਂ ਨਿਆਂ ਨਹੀਂ ਮਿਲਦਾ ਜਿਹੜਾ, ਉਹ ਬੰਦਾ ਪੰਜਾਬ ਛੱਡ ਰਿਹਾ ਹੈ। ਇੱਕ ਨਸ਼ੇ ਕਰਕੇ ਹਰੇਕ ਦੇ ਇਕੱਲਾ ਇਕੱਲਾ ਬੱਚਾ, ਅਗਲਾ ਕਹਿੰਦਾ ਯਾਰ ਕਿਸੇ ਨਾਲ ਲੜਾਂਗੇ, ਚਲੋ ਕੈਨੇਡਾ, ਚਲੋ ਅਮਰੀਕਾ। ਦੋ ਮੇਨ ਗੱਲਾਂ ਹੈ, ਦੋਨਾਂ ਤੇ ਕਾਬੂ ਨਹੀਂ ਪੈ ਰਿਹਾ। ਫੜੇ ਹੈ, ਠੀਕ ਹੈ, ਇਹਨਾਂ ਤੇ ਇਸੇ ਤਰ੍ਹਾਂ ਹੀ ਪਹਿਲਾਂ ਫੜੇ ਸੀ, ਦੋ ਪਰਚੇ ਦਰਜ ਸੀ ਤੇ ਇਹ ਉਸੇ ਥਾਣਿਆਂ ਦੇ ਵਿੱਚ ਫੇਰ ਲੱਗ ਗਏ। ਇਹਨਾਂ ਦੇ ਪਿੰਡਾਂ 'ਚ ਗੁਰਗੇ ਰੱਖੇ ਹੁੰਦੇ ਆ ਤੇ ਉਹਨਾਂ ਰਾਹੀਂ ਜਿਹੜੀ ਇਹ ਉਗਰਾਹੀ ਕਰਦੇ ਆ। ਹੁਣ ਇੱਕ ਸਿਪਾਹੀ ਭਰਤੀ ਹੈ, ਉਹ ਫੜਨ ਜਾਂਦਾ ਹੈ, ਫਿਰ ਉਹ ਹੌਲਦਾਰ ਬਣ ਜਾਂਦਾ ਹੈ, ਸੈੱਲ ਬਣ ਗਏ, ਫਿਰ ਉਹ ਏਐਸਆਈ ਬਣ ਜਾਂਦਾ, ਫਿਰ ਉਹ ਸਬ ਇੰਸਪੈਕਟਰ ਬਣ ਜਾਂਦਾ, ਇੰਸਪੈਕਟਰ ਬਣ ਜਾਂਦਾ, ਉਸੇ ਥਾਣੇ 'ਚ ਲੱਗ ਜਾਂਦਾ ਤੇ ਉਹਦੇ ਇੱਕ ਸੈੱਲ ਬਣੇ ਹੁੰਦੇ ਵੀ ਫਲਾਨੇ ਨੂੰ ਫੜਾਇਆ ਯਾਰ, ਮੈਂ ਆਪੇ ਉਹ ਤੋਂ ਲੈ ਲੂੰਗਾ ਪੈਸੇ। ਹੁਣ ਇਹਨਾਂ ਦੇ ਦੋ ਪਰਚੇ ਪਹਿਲਾਂ ਦਰਜ ਨੇ, ਬਲਜਿੰਦਰ ਸਿੰਘ ਮੱਲ੍ਹੀ ਤੇ ਤੇ ਕਿੰਦਰ ਸਿੰਘ ਤੇ। ਉਹ ਕਿਵੇਂ ਹੈ? ਉਹ ਕਿੰਦਰ ਸਿੰਘ ਜਿਹੜਾ ਸੀਗਾ ਗਨਮੈਨ ਹੁੰਦਾ ਸੀਗਾ SHO Karnail Singh ਦਾ, ਥਾਣਾ ਮਾਡਲ ਟਾਊਨ ਹੁਸ਼ਿਆਰਪੁਰ। ਉੱਥੇ ਇੱਕ 21 ਜਨਵਰੀ, 21 ਜੁਲਾਈ, ਸੌਰੀ, 21 ਜੁਲਾਈ 2023 ਦੇ ਵਿੱਚ ਇੱਕ ਕੰਡਕਟਰ ਕੋਲੋਂ, ਪੰਜਾਬ ਰੋਡਵੇਜ਼ ਦਾ ਕੰਡਕਟਰ ਸੀ, ਉਹਦੇ ਕੋਲੋਂ ਖਾਣ ਜੋਗੀ ਕੋਈ ਤੋਲੇ 2 ਤੋਲੇ ਫੀਮ ਫੜ ਲਈ ਤੇ ਉਹਨੂੰ ਬਲੈਕਮੇਲ ਕਰਕੇ ਵੀ ਤੇਰੇ ਤੇ ਨਹੀਂ ਪਰਚਾ ਦੇਵਾਂਗੇ, ਸਜ਼ਾ ਹੋ ਜਾਊਗੀ। ਅਗਲਾ ਕਹਿੰਦਾ ਯਾਰ ਵੀ ਆਪਣੀ ਰਿਟਾਇਰਮੈਂਟ ਵੀ ਰੁਕ ਜੂਗੀ। ਹੁਣ ਪੁਰਾਣੇ ਬੰਦੇ ਜਿਹੜੇ ਉਹ ਕੋਈ ਫੀਮ ਖਾਂਦੇ ਆ ਮਾੜੀ ਮੋਟੀ ਭੁੱਕੀ ਭਾਕੀ, ਜਿਹੜੇ ਡਰਾਈਵਰ ਕੰਡਕਟਰ ਹੈ, ਸੁਨੇਹਾ ਉੱਠਣਾ ਪੈਂਦਾ। ਚਲੋ ਜੋ ਵੀ ਆ ਉਹਨਾਂ ਦੀ ਪਰਸਨਲ ਲਾਈਫ ਹੈ। ਉਹ ਤੋਂ 2.5 ਲੱਖ ਰੁਪਈਆ ਮੰਗਿਆ ਨਹੀਂ ਕਿੰਦਰ ਨੇ ਤੇ ਲੱਖ ਰੁਪਈਏ 'ਚ ਉੱਥੇ ਗੱਲ ਹੋਈ ਸੀ ਤੇ ਭਾਈ ਇਹ ਤੇ ਪਰਚਾ ਦਰਜ ਹੋ ਗਿਆ, ਵਿਜੀਲੈਂਸ ਨੇ ਬਾਹਾਂ ਨੂੜ ਕੇ ਤੇ ਅੰਦਰ ਦਿੱਤਾ। ਉਹ ਚੱਲੀ ਜਾਂਦਾ ਕੇਸ, ਫੇਰ ਥਾਣੇ ਚ ਲਾਤਾ। ਹੁਣ ਜਿਹੜੀ ਗੱਲ ਆਪਾਂ ਕਰਦੇ ਆਂ ਵੀ ਜਿਹੜਾ ਗੁਰਮੇਲ ਸਿੰਘ ਸੀਗਾ, ਉਹਦੇ ਕੋਲ ਤੋਲੇ 2 ਤੋਲੇ ਫੜੇ ਸੀ, ਉਹਦੀ ਸ਼ਿਕਾਇਤ ਤੇ ਪਰਚਾ ਦਰਜ ਹੋਇਆ ਸੀ। ਹੁਣ ਜਿਹੜੀ ਆਪਾਂ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਕਿ ਇੱਕ ਇੱਕ ਸਾਲ ਦੇ ਵਿੱਚ, 2 ਸਾਲਾਂ ਦੇ ਵਿੱਚ ਤਿੰਨ ਤਿੰਨ ਵਾਰੀ ਉਹੀ ਬੰਦੇ ਦਾ ਫੜਿਆ ਜਾਣਾ ਤੇ ਉਸੇ ਸਟੇਸ਼ਨਾਂ ਤੇ ਲਾਏ ਜਾਣਾ, ਕੀ ਲੋਕਾਂ ਨੂੰ ਨਿਆਂ ਮਿਲੂਗਾ? ਅਗਲਾ ਕਹਿੰਦਾ ਕੱਲ੍ਹ ਫੜਿਆ ਸੀ ਯਾਰ, ਅੱਜ ਫੇਰ ਲੱਗਿਆ ਫਿਰਦਾ। ਉੱਥੇ ਪੁਲਿਸ ਦਾ ਮਨੋਬਲ ਡਿੱਗਦਾ ਹੈ, ਉੱਥੇ ਪੁਲਿਸ ਦੀ ਕਿਰਦਾਰ ਕੁਸ਼ੀ ਹੁੰਦੀ ਹੈ। ਸਰਕਾਰ ਨੂੰ ਚਾਹੀਦਾ ਵੀ ਜਦੋਂ ਕੋਈ ਜਿਹੜੇ ਬੰਦੇ ਤੇ ਪਤਾ ਹੈ, ਜ਼ਿਲ੍ਹੇ ਦੇ SSP ਨੂੰ ਸਾਰਾ ਪਤਾ ਹੁੰਦਾ ਵੀ ਇਹ ਰਿਸ਼ਵਤ ਲੈਂਦਾ ਹੈ, ਤਾਂ ਉਹਨੂੰ ਉਹੇ ਜਿਹੇ ਸਟੇਸ਼ਨ ਤੇ ਲਾਉਣਾ ਚਾਹੀਦਾ ਹੈ। ਬਣਦੇ ਸਾਰੇ ਸਟੇਸ਼ਨਾਂ ਦੇ ਪੈਸੇ, ਇਹ ਨਹੀਂ ਗੱਲ ਹੈ, ਪਰ ਜਿੱਥੇ ਲੁੱਟ ਦਾ ਕੇਂਦਰ ਹੈ ਉੱਥੇ ਨਾ ਲਾਇਆ ਜਾਵੇ। ਹੁਣ ਕੋਈ ਜ਼ਿਆਦਾ ਪੈਸੇ ਲੈਂਦਾ, ਤੇਜ਼ ਤਰਾਰ ਹੈ, ਉਹਦੇ ਗਲ 'ਚ ਪਾ ਕੇ ਸੀਟੀ ਉਹਨੂੰ ਚੌਂਕ 'ਚ ਖੜਾਇਆ ਜਾਵੇ ਵੀ ਤੂੰ ਭਾਈ ਇੱਥੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰ। ਉਦੋਂ ਜ਼ਿਆਦਾ ਸਿਆਣਾ ਉਹਨੂੰ ਪੁਲਿਸ ਲਾਈਨ ਦਾ ਲਾਓ, ਉਹਨੂੰ ਕਹੇ ਫੁੱਲਾਂ 'ਚ ਪਾਣੀ ਪਾ ਯਾਰ। ਇਸ ਕਰਕੇ ਜਿਹੜਾ ਹੈਗਾ ਇਹ ਠੱਲ੍ਹ ਪੈ ਸਕਦੀ ਹੈ, ਕਿਉਂ ਉਹਦੇ ਚਿਹਰੇ ਦੀ ਰੌਣਕ ਉੱਡ ਜੂਗੀ, ਉਹ ਪੈਸਾ ਨਾ ਬਣਿਆ। ਹੁਣ ਕਈ ਤਾਂ ਮੁਲਾਜ਼ਮ ਇਹੋ ਜਿਹੇ ਹੈ, ਮੁਨਸ਼ੀ ਵੀ ਹੈ, IO ਵੀ ਹੈ, ਉਡੀਕਦੇ ਆ ਸਾਰਾ ਦਿਨ ਵੀ ਅੱਜ ਤਾਂ ਯਾਰ ਘੱਟ ਬਣਿਆ, ਫੀਸ ਹੀ ਦੱਸਦੇ ਆ, ਫੀਸ ਦੱਸਦੇ ਆ ਜਿਵੇਂ ਕੋਈ ਸਰਕਾਰੀ ਡਾਕਟਰ ਦੀ ਪਰਚੀ ਹੁੰਦੀ ਹੈ ਵੀ ਪੱਕੀ ਹੈ ਤਾਂ ਫੀਸ ਨਹੀਂ ਆਈ। ਕਈ ਤਾਂ ਗੇਟਾਂ ਕੋਲੇ ਖੜ੍ਹ ਕੇ ਉਡੀਕਦੇ ਆ ਗਾਹਕਾਂ ਨੂੰ ਵੀ ਅੱਜ ਯਾਰ ਕੋਈ ਬੰਦਾ ਆਇਆ ਨਹੀਂ। ਅਟੱਲ ਸੱਚਾਈ ਹੈ, ਕੌੜੀ ਗੱਲ ਹੈ, ਜ਼ਰੂਰ ਲੱਗਣੀ ਹੈ, ਕਈਆਂ ਦੇ ਐਂ ਲੱਗਣੀ ਹੈ ਮਿਰਚਾਂ ਵਾਂਗੂ, ਕਿਉਂ ਉਹਨਾਂ ਨੇ ਕਿਸ਼ਤਾਂ ਭਰਨੀਆਂ, ਕੋਠੀਆਂ ਵੱਡੀਆਂ ਪਾਈਆਂ।
ਕਿਸ਼ਤਾਂ ਭਰਨੀਆਂ ਹੈ, ਕਿਸ਼ਤਾਂ ਤਨਖਾਹ ਚੋਂ ਭਰਦੇ, ਉਹਦਾ ਪਤਾ ਹੀ ਹੈ, ਫਸ ਨਾ ਜਾਈਏ, ਦੂਜੇ ਖਰਚੇ ਉੱਤੋਂ ਕੱਢਣੇ ਆ। ਹੁਣ ਇਹ ਜਿਹੜੇ ਹੈਗੇ ਦੋਨੇ ਫੜੇ ਗਏ। ਇੱਕ ਤਾਂ ਸਰਕਾਰ ਨੂੰ ਅਹਿਮ ਅਹੁਦੇ ਤੇ ਨਹੀਂ ਲਾਉਣੇ ਚਾਹੀਦੇ। ਦੂਸਰੀ ਗੱਲ, ਜਿਹੜਾ ਰਿਟਾਇਰਮੈਂਟ ਦੇ ਨੇੜੇ ਆ, ਜਿਹਦੇ ਸਾਲ 2 ਸਾਲ ਰਹਿੰਦੇ ਆ, ਉਹਨੂੰ ਲਿਟੀਗੇਸ਼ਨ ਬ੍ਰਾਂਚਾਂ ਚ ਲਾਉਣਾ ਚਾਹੀਦਾ ਹੈ ਕਿ ਭਾਈ ਤੂੰ ਆਪਦੀਆਂ ਮਿਸਲਾਂ ਮੁਸਲਾਂ ਦੀਆਂ ਜਿਹੜੀਆਂ ਨਿਬੇੜ ਕੰਮ, ਐਵੀਡੈਂਸਾਂ, ਸ਼ਹਾਦਤਾਂ ਨਿਬੇੜ, ਤੇ ਸਾਲ 2 ਸਾਲਾਂ ਨੂੰ ਤੂੰ ਜਿਹੜਾ ਹੈਗਾ ਰਿਟਾਇਰ ਹੋ ਜਾਣਾ, ਸੇਵਾ ਮੁਕਤ ਹੋ ਜਾਣਾ, ਤੇ ਫਿਰ ਤੂੰ ਬਾਅਦ ਚ ਫਿਰ ਬੱਸਾਂ ਤੇ ਜਾਇਆ ਕਰੇਗਾ। ਉਹ ਹੋ ਸਕਦਾ ਤੇਰੀ ਟਿਕਟ ਕੱਟ ਦੇਣ। ਵੈਸੇ ਚਲੋ ਬੱਸਾਂ ਵਾਲੇ ਨਹੀਂ ਪੰਜਾਬ ਦੇ ਵਿੱਚ ਟਿਕਟ ਕੱਟਦੇ, ਤੇ ਉਹਨੂੰ ਇਹ ਹੋਣਾ ਚਾਹੀਦਾ ਵੀ 2 ਸਾਲ ਰਹਿ ਗਏ ਯਾਰ, ਮੈਂ ਆਪਦਾ ਸ਼ਹਾਦਤਾਂ, ਕੋਈ ਗਵਾਹੀਆਂ, ਐਵੀਡੈਂਸ ਆ ਜਿਹੜੀਆਂ ਉਹ ਨਿਬੇੜਾਂ, ਮੁੜ ਕੇ ਬਾਲ ਬੱਚੇ ਵਿਆਹੁਣੇ ਆ। ਉਹਨੂੰ ਲਾਲਚ ਹੋ ਜਾਂਦਾ ਵੀ ਯਾਰ 2 ਸਾਲ ਹੀ ਰਹਿ ਗਏ, ਛੇਤੀ ਵਧੀਆ ਸਟੇਸ਼ਨ ਤੇ ਲੱਗੀਏ ਆਪਾਂ, ਜਿੱਥੇ ਰੁਪਈਏ ਦੀਆਂ ਤਿੰਨ ਅਠਿਆਨੀਆਂ ਬਣਦੀਆਂ ਹੋਣ। ਹੁਣ ਜਿਹੜਾ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ, ਉਹ ਇਸ ਕਰਕੇ ਲੋਕ ਆ ਜਿਹੜੇ ਵਿਚਾਰੇ ਉੱਥੋਂ ਪਰੇਸ਼ਾਨ ਹੋ ਜਾਂਦੇ ਆ ਕਿ ਇੱਕ ਤਾਂ ਸਬੂਤਾਂ ਦੀ ਕਮੀ ਰਹਿਣ ਕਾਰਨ ਬੰਦੇ ਬਰੀ ਹੋ ਜਾਂਦੇ ਆ। ਇਕੱਲੀ ਪੁਲਿਸ ਨਹੀਂ, ਸਿਵਲ ਦੇ ਵੀ ਹੈ। ਸਿਵਲ ਦੇ ਉਹਨਾਂ ਡਾਕਟਰ ਹੈ, ਪੇਟੈਂਟ ਕਰਾ ਕੇ ਮੈਡੀਸਨਾਂ ਬਾਹਰ ਖਾਈ ਬੈਠੇ, ਪੁਲਿਸ ਨੂੰ ਵੀ ਮਾੜਾ ਕੰਮ ਚਲਾ ਰੱਖਿਆ। ਤੇ ਦੂਸਰਾ, ਉਹਨਾਂ ਸਟੇਸ਼ਨਾਂ ਤੇ ਫੇਰ ਲਾ ਦੇਣੇ, ਜਦੋਂ ਜ਼ਮਾਨਤ ਹੋ ਗਈ, ਚਲੋ ਜੀ ਲਾਤਾ, ਇਹ ਜੀ ਬਹੁਤ ਵਧੀਆ ਆਈਓ, ਇਹ ਵਧੀਆ ਉਹ ਕਰਦਾ। ਆਈਓ ਸਾਰੇ ਹੀ ਵਧੀਆ ਹੁੰਦੇ ਆ, ਜਿਹਨੂੰ ਮਰਜ਼ੀ ਪਰਚਾ ਦੇ ਦਿਓ, ਜਿਮਣੀ ਪਾ ਕੇ ਜਿਹਨੂੰ ਮਰਜ਼ੀ ਕੱਢ ਦਿਓ, ਸੂਈ ਦਾ ਸੁਹਾਗਾ ਹੀ ਬਣਾਉਣਾ ਹੈ। ਇਸ ਕਰਕੇ ਸਾਡੀ ਇਸ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ, ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਔਰ ਜਿਹੜਾ Director General of Police, DGP ਸਾਹਿਬ ਨੂੰ ਬੇਨਤੀ ਹੈ ਵੀ ਜਿਹੜੇ ਤੁਸੀਂ ਬੰਦੇ ਫੜਦੇ ਹੋ ਭਾਈ, ਚਾਹੇ ਉਹ ਕਾਂਸਟੇਬਲ ਹੈ, ਚਾਹੇ ਉਹ ਹੈੱਡ ਕਾਂਸਟੇਬਲ ਹੈ, ਏਐਸਆਈ ਹੈ, ਸਬ ਇੰਸਪੈਕਟਰ ਹੈ, ਇੰਸਪੈਕਟਰ ਹੈ, ਡੀਐਸਪੀ ਹੈ, ਐਸਪੀ ਹੈ, ਐਸਐਸਪੀ, ਆਈਪੀਐਸ, ਅੱਗੇ ਕੁਛ ਵੀ ਹੈ, ਡੀਆਈਜੀ, ਏਡੀਜੀਪੀ, ਬੜੇ ਵਿੰਗ ਹੈ, ਤਾਂ ਉਹਨਾਂ ਨੂੰ ਅਹਿਮ ਅਹੁਦਿਆਂ ਤੇ ਨਾ ਲਾਇਆ ਜਾਵੇ। ਉੱਥੇ ਪੁਲਿਸ ਦੀ ਛਵੀ ਖਰਾਬ ਹੁੰਦੀ ਹੈ ਔਰ ਜਿਹੜੇ ਲੋਕ ਹੈ ਉਹਨਾਂ ਦਾ ਜਿਹੜਾ ਮਨੋਬਲ ਹੈ ਡਿੱਗ ਪੈਂਦਾ। ਉਹ ਕਹਿੰਦੇ ਯਾਰ ਇੱਥੇ ਕੋਈ ਜਸਟਿਸ ਨਾਂ ਦੀ ਕੋਈ ਚੀਜ਼ ਨਹੀਂ। ਹੁਣ 2-2 ਲੱਖ ਲੈਣੇ, 5-5 ਲੱਖ ਲੈਣੇ, ਤੈਨੂੰ ਲੜਾਈ ਚੋਂ ਕੱਢ ਦਿਆਂਗੇ, ਇੱਕ ਨਾਂ ਪਾਉਣਾ ਹੈ। ਜਿਹੜਾ ਸਹੀ ਕੰਮ ਆ ਉਹ ਕਰਦੇ ਨਹੀਂ। ਲੋਕ ਥਾਣਿਆਂ 'ਚ ਭੌਂਕਦੇ ਤੁਰੇ ਫਿਰਦੇ ਆ ਵੀ ਮੇਰੀ ਆਹ ਦਰਖਾਸਤ ਸੀ ਜੀ, ਬਾਹਰੋਂ ਹੀ ਮੋੜ ਦਿੰਦੇ ਆ, ਇਹ ਤਾਂ ਫਲਾਨਾ ਕੰਮ ਹੈ, ਇਹ ਤਾਂ ਲੈਣ ਦੇਣ ਦਾ ਮਾਮਲਾ, ਉੱਧਰ ਜਾਓ। ਜਦੋਂ ਕਿਸੇ ਦਾ ਕੋਈ ਫੋਨ ਆ ਜਾਂਦਾ ਵੀ ਹਾਂ ਜੀ 25-75 ਦਾ ਮੈਚ ਲਾਵਾਂਗੇ, 25 ਪੈਸੇ ਮੇਰੇ, 75 ਤੁਹਾਡੇ, ਫਿਰ ਉਹ 'ਚ ਜਾਨ ਪਾ ਦਿੰਦੇ ਆ। ਇਸ ਕਰਕੇ ਇਮਾਨਦਾਰ ਅਫਸਰਾਂ ਦੀ ਕਦਰ ਕਰਿਆ ਕਰੋ। ਤੁਹਾਡੇ ਮੁਹੱਲੇ 'ਚ ਆਉਂਦੇ ਆ, ਚਾਹ ਪਾਣੀ ਪੁੱਛਿਆ ਕਰੋ, ਇੱਜ਼ਤ ਮਾਣ ਕਰਨਾ ਮੁੱਢਲਾ ਫਰਜ਼ ਆ। ਸਾਨੂੰ ਗੁਰੂ ਪੀਰਾਂ ਨੇ ਇਹੀ ਸਮਝਾਇਆ ਹੈ। ਕਾਲੀਆਂ ਭੇਡਾਂ 5-4% ਹੁੰਦੀਆਂ ਜਿਹੜੀਆਂ ਕਿ ਪੈਸੇ ਬਿਨਾਂ ਰਹਿ ਨਹੀਂ ਸਕਦੀਆਂ। ਅੱਛਾ, ਉਹ ਲੈ ਵੀ ਲੈਂਦੇ ਆ, ਫਿਰ ਖਾ ਨਹੀਂ ਸਕਦੇ, ਪਹਿਨ ਨਹੀਂ ਸਕਦੇ, ਹੱਸ ਨਹੀਂ ਸਕਦੇ। ਕਿਉਂ? ਜਦੋਂ ਰਿਸ਼ਵਤ ਵਾਲਾ ਬੰਦਾ ਕਦੇ ਹੱਸਦਾ ਨਹੀਂ ਮਿਲੂ ਤੁਹਾਨੂੰ। ਉਹ ਐਂ ਹੋ ਗਿਆ ਜੋ ਹੋ ਗਿਆ ਜੀ, ਆਹ ਹੋ ਗਿਆ। ਕਿਉਂ? ਹਰਾਮ ਦੀ ਕਮਾਈ ਹੈ। ਫਿਰ ਖਾਂਦਾ ਨਹੀਂ ਮਿਲੂ ਤੁਹਾਨੂੰ, ਪਹਿਨਦਾ ਨਹੀਂ ਮਿਲੂਗਾ ਵੀ ਲੈ ਤਾਂ ਲੈ ਯਾਰ, ਕੋਈ ਖਾ ਪੀ ਲਾ। ਫਿਰ ਘਰੇ ਜਾ ਵੜੋ, ਗਾਲਾਂ ਮਿਲਣਗੀਆਂ। ਉਹ ਕਹਿਣਗੇ ਇਹੋ ਜਿਹੇ ਪੈਸੇ ਲਿਆਇਆ, ਰਾਤ ਕੁੜੀ ਬਿਮਾਰ ਹੋ ਗਈ, ਇਹੋ ਜਿਹੇ ਪੈਸੇ ਲਿਆਇਆ, ਰਾਤ ਮੁੰਡਾ ਬਿਮਾਰ ਹੋਇਆ, ਇਹੋ ਜਿਹਾ ਕੰਮ ਹੋਇਆ, ਭਾਈ ਮੇਰੇ ਤਾਂ ਖੱਲੀ ਚੜ੍ਹ ਗਈ। ਘਰੇ ਉਹਨੇ ਗਾਲੀ ਗਲੋਚ ਹੁੰਦੀ ਹੈ। ਅਟੱਲ ਸੱਚਾਈ ਹੈ। ਜੇ ਕੋਈ ਮੁਲਾਜ਼ਮ ਵੀ ਸੁਣੂਗਾ ਇਹਨੂੰ, ਵੇਖ ਲਓ ਭਾਈ, ਸੱਚੀ ਗੱਲ ਹੈ। ਤੀਸਰੀ ਵੱਡੀ ਗੱਲ, ਜਿੰਨੀ ਜ਼ਿਆਦਾ ਰਿਸ਼ਵਤ ਲੈਂਦਾ, ਉਹਦੇ ਬੈੱਡ ਕੋਲੇ ਜਾ ਕੇ ਦੇਖ ਲਓ, ਦਵਾਈਆਂ ਦੇ ਢੇਰ ਲੱਗੇ ਪੈਣਗੇ। ਜੇ ਤਾਂ 20 ਪੱਤੇ ਆ ਤਾਂ ਮਤਲਬ 2 ਲੱਖ ਰੁਪਏ ਮਹੀਨਾ ਕਮਾਉਂਦਾ। ਜੇ ਉਹਦੇ ਕੋਲ 40-50 ਪੱਤੇ ਪਏ ਤਾਂ ਮਤਲਬ 25-30 ਲੱਖ ਰੁਪਏ ਮਹੀਨਾ ਕਮਾਉਂਦਾ। ਜੇ 5-7 ਲੱਖ ਪੱਤੇ ਪਏ ਤਾਂ ਮਤਲਬ 1.5 ਲੱਖ, 1.25 ਲੱਖ ਰੁਪਏ ਮਹੀਨੇ ਦਾ ਕਮਾਉਂਦਾ ਉਹ। ਉਹ ਤਣਾਅ 'ਚ ਰਹਿੰਦਾ। ਗਲਤ ਕੰਮ ਜਦੋਂ ਕਰਦੇ ਹਾਂ ਆਪਾਂ, ਸਾਹ ਵੱਧ ਜਾਂਦੇ ਆ। ਤੁਰੇ ਜਾਂਦੇ ਬੰਦੇ ਨੂੰ, ਬੈਠੇ ਬੰਦੇ ਨੂੰ 8 ਸਾਹ ਆਉਂਦੇ ਆ, ਤੁਰੇ ਜਾਂਦੇ ਨੂੰ 16 ਸਾਹ ਆਉਂਦੇ ਆ, ਜਦੋਂ ਪੈ ਜਾਂਦਾ ਉਹਨੂੰ 24 ਸਾਹ ਆਉਂਦੇ ਆ, ਤੇ ਜਦੋਂ ਕੋਈ ਮਾੜਾ ਕੰਮ ਕਰ ਬਹਿੰਦਾ ਹੈ ਉਦੋਂ ਉਹਨੂੰ 64 ਸਾਹ ਆਉਂਦੇ ਆ ਤੇ ਫਿਰ ਗੋਲੀ ਖਾਂਦਾ। ਇਸ ਕਰਕੇ ਭਾਈ ਇਮਾਨਦਾਰੀ ਨਾਲ ਕੰਮ ਕਰੋ। ਤੁਹਾਨੂੰ ਨੌਕਰੀ ਮਿਲੀ ਹੈ, ਪ੍ਰਮਾਤਮਾ ਨੇ ਦਿੱਤੀ ਹੈ, ਤੇ ਰਿਸ਼ਵਤ ਨੇ ਸਦਾ ਨਾਲ ਨਹੀਂ ਜਾਣਾ। ਠੀਕ ਹੈ, ਤੁਹਾਡੇ ਖਰਚੇ ਹੈ, ਥੋੜ੍ਹੀ ਬਹੁਤੀ ਲੈ ਲਈ, ਕੋਈ ਗੱਲ ਨਹੀਂ, ਉਹ ਢਕਿਆ ਵੀ ਜਾਂਦਾ, ਪਰ ਕੱਲੀਆਂ ਲੂਣ ਦੀਆਂ ਨਾ ਪਕਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।